30 ਅਗਸਤ ਦਾ ਵਿਸ਼ੇਸ਼ ਦਿਨ ਮਨਾਉਣ ਲਈ ਰਾਏ ਸਿੱਖ ਸਮਾਜ ਸੁਧਾਰ ਸਭਾ ਪੰਜਾਬ ਤੇ ਰਾਏ ਸਿੱਖ ਸਮਾਜ ਦੇ ਮੁੱਖ ਆਗੂਆਂ ਨੇ ਮੰਦਰ ਮਾਤਾ ਨਹਿਰਾਂ ਵਾਲੀ ਜੀ ਦੇ ਸਥਾਨ ਤੇ ਕੀਤੀ ਵਿਸ਼ੇਸ਼ ਮੀਟਿੰਗ। ਜੀ ਹਾਂ, 30 ਅਗਸਤ ਤੋਂ ਪਹਿਲਾਂ ਗੁਰੂਹਰਸਹਾਏ, ਜਲਾਲਾਬਾਦ, ਫਾਜ਼ਿਲਕਾ, ਅਜਨਾਲਾ, ਕਪੂਰਥਲਾ, ਜਲੰਧਰ ਆਦਿ ਥਾਵਾਂ ਤੇ ਜਾ ਕੇ ਵੱਡੀਆਂ ਮੀਟਿੰਗਾਂ ਕਰਕੇ 30 ਅਗਸਤ ਨੂੰ ਮਨਾਏ ਜਾਣ ਵਾਲੇ ਵਿਸ਼ੇਸ਼ ਦਿਨ ਵਾਲੇ ਪ੍ਰੋਗਰਾਮ ਨੂੰ ਵੱਡਾ ਰੂਪ ਦੇਣ ਦੀ ਆਖੀ ਗੱਲ। ਇਸ ਮੌਕੇ ਰਾਏ ਸਿੱਖ ਸਮਾਜ ਦੇ ਹੋਰ ਮੁੱਖ ਮੋਹਤਬਰ ਆਗੂਆਂ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਸੁਣੋ ਤੁਸੀਂ ਵੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਨਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਪੂਰਨ ਚੰਦ ਮਜੈਦੀਆ, ਹਲਕਾ ਜਲਾਲਾਬਾਦ, BJP ਵੱਲੋਂ ਕੋਆਰਡੀਨੇਟਰ ਹਲਕਾ ਜਲਾਲਾਬਾਦ ਤੋਂ।
ਸਰ, ਜਿਹੜਾ ਅੱਜ ਮਾਤਾ ਨਹਿਰਾਂ ਵਾਲੀ ਦੀ ਮੀਟਿੰਗ ਹੋਈ, ਮੀਟਿੰਗ ਦਾ ਮੁੱਖ ਏਜੰਡਾ ਕੀ ਹੈ ਜੀ?
ਸਾਡਾ ਜਿਹੜਾ 30, 31 ਅਗਸਤ ਦਾ ਜੋ ਰਾਏ ਸਿੱਖ ਭਾਈਚਾਰੇ ਦਾ ਜਿਹੜਾ SC ਦਾ ਦਰਜਾ ਮਿਲਿਆ 2007 ਵਿੱਚ, ਉਹ ਦਿਹਾੜਾ ਮਨਾਉਣ ਵਾਸਤੇ ਇੱਥੇ ਲਗਭਗ ਪਿਛਲੇ 15-20 ਦਿਨਾਂ ਤੋਂ ਅਸੀਂ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ ਕਿ ਇਸ ਜਿਹੜਾ ਇਕੱਠ ਨੂੰ ਵੱਧ ਤੋਂ ਵੱਧ ਅਸੀਂ ਸ਼ਮੂਲੀਅਤ ਕਰਵਾਈਏ ਔਰ ਵਧੀਆ ਸੰਮੇਲਨ ਜਿਹੜਾ ਹੈ ਉਹ ਵਧੀਆ ਢੰਗ ਨਾਲ ਮਨਾਈਏ। ਜਿਸ ਤਰ੍ਹਾਂ ਸਾਡੀਆਂ ਕਈ ਮੰਗਾਂ ਰਹਿੰਦੀਆਂ ਨੇ ਸਾਡੇ ਭਾਈਚਾਰੇ ਦੀਆਂ, ਜਿਸ ਤਰ੍ਹਾਂ ਜਿੱਥੇ ਜਿੱਥੇ ਸਾਡੀ ਰਿਜ਼ਰਵੇਸ਼ਨ ਰਹਿੰਦੀ ਹੈ, ਜਲਾਲਾਬਾਦ, ਫਾਜ਼ਿਲਕਾ, ਗੁਰੂਹਰਸਹਾਏ, ਉਹ ਸਾਡੇ ਭਾਈਚਾਰੇ ਦੀ ਬਹੁ ਗਿਣਤੀ ਹੈ, SC ਭਾਈਚਾਰੇ ਦੀ ਬਹੁ ਗਿਣਤੀ ਹੈ, 50 ਪਲੱਸ ਵੋਟਾਂ ਨੇ। ਤੇ ਇਸ ਕਰਕੇ ਅਸੀਂ ਚਾਹੁੰਦੇ ਵੀ ਸਾਰਾ ਭਾਈਚਾਰਾ ਇਕੱਠਾ ਹੋ ਕੇ ਉਹਦੇ ਸਬੰਧ ਵਿੱਚ ਇੱਕ ਨਵੀਂ ਰੂਪਰੇਖਾ ਬਣਾਈ ਜਾਵੇ, ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਔਰ ਜਿਹੜੀਆਂ ਸਾਡੇ ਭਾਈਚਾਰੇ ਵਿੱਚ ਕੁਰੀਤੀਆਂ ਨੇ ਉਹਨਾਂ ਵਾਸਤੇ ਲੋਕਾਂ ਨੂੰ ਕਿਹਾ ਜਾਵੇ ਕਿ ਜਿੰਨਾ ਵੀ ਇੱਥੇ ਸਾਡੀ ਭਾਈਚਾਰਾ ਆਵੇ ਉਹ ਆਪਣੇ ਆਪ ਤੇ ਲਾਗੂ ਜ਼ਰੂਰ ਕਰੇ। ਜੇ ਪਹਿਲਾਂ ਅਸੀਂ ਆਪਣੇ ਆਪ ਤੇ ਲਾਗੂ ਕਰਾਂਗੇ, ਫਿਰ ਅਸੀਂ ਲੋਕਾਂ 'ਚ ਪ੍ਰਚਾਰ ਕਰ ਸਕਾਂਗੇ। ਮੈਂ ਇੰਨਾ ਹੀ ਕਹਿੰਦਾ ਹੋਇਆ, ਧੰਨਵਾਦ।
ਕੀ ਪ੍ਰੋਗਰਾਮ ਸੀ ਤੇ ਕਿਸ ਨੂੰ ਲੈ ਕੇ ਮੀਟਿੰਗ ਸੀ ਅੱਜ ਤੇ?
ਅੱਜ ਜੀ ਅਸੀਂ ਰਾਏ ਸਿੱਖ ਸਮਾਜ ਦਾ ਸਭਾ ਵੱਲੋਂ ਇੱਥੇ ਇੱਕ ਮੀਟਿੰਗ ਰੱਖੀ ਸੀ। 30 ਅਗਸਤ ਦੇ ਦਿਨ ਅਸੀਂ ਰਾਏ ਸਿੱਖ ਬਰਾਦਰੀ ਦੇ SC ਵਿੱਚ ਸ਼ਾਮਲ ਹੋਣ ਦਾ ਦਿਨ ਹਰ ਸਾਲ ਮਨਾਇਆ ਜਾਂਦਾ, ਤੇ ਉਹ ਅਸੀਂ ਇਸ ਸਾਲ ਵੀ ਅਸੀਂ 30 ਅਗਸਤ ਦਾ ਜਿਹੜਾ ਦਿਨ ਹੈ ਉਹ ਇੱਥੇ ਮਾਤਾ ਨਹਿਰਾਂ ਵਾਲੇ ਦੇ ਮੰਦਿਰ ਤੇ ਮਨਾ ਰਹੇ ਹਾਂ। ਉਹਦੇ ਸੰਬੰਧ ਵਿੱਚ ਅੱਜ ਅਸੀਂ ਤਿਆਰੀ ਮੀਟਿੰਗ ਕੀਤੀ ਹੈ। ਤਿਆਰੀ ਵਿੱਚ ਅਸੀਂ ਜਿਹੜਾ ਵੱਖ-ਵੱਖ ਹਲਕਿਆਂ ਅੰਦਰ ਤੇ ਵੱਖ-ਵੱਖ ਬਲਾਕਾਂ ਦੇ ਅੰਦਰ ਇਹਨਾਂ ਦਿਨਾਂ 30 ਤੋਂ ਪਹਿਲਾਂ ਪਹਿਲਾਂ ਮੀਟਿੰਗਾਂ ਕਰਾਂਗੇ। ਇੱਥੇ ਜਿਹੜਾ ਅਸੀਂ ਸੰਮੇਲਨ ਕਰ ਰਹੇ ਹਾਂ, ਉਹ ਵੱਡੀ ਗਿਣਤੀ 'ਚ ਲੋਕਾਂ ਦੀ ਸ਼ਮੂਲੀਅਤ ਕਰਾਉਣ ਲਈ ਅਸੀਂ ਅੱਜ ਮੀਟਿੰਗ ਦੀ ਜਿਹੜੀ ਤਿਆਰੀ ਮੀਟਿੰਗ ਕੀਤੀ ਤੇ ਉਹਦੇ 'ਚ ਮੀਟਿੰਗਾਂ 'ਚ ਅਸੀਂ ਲੋਕਾਂ ਨੂੰ ਕਹਿ ਕੇ, ਕੁਹਾ ਕੇ ਤੇ ਪ੍ਰਚਾਰ ਕਰਕੇ ਅਸੀਂ ਇੱਥੇ ਵੱਡੀ ਗਿਣਤੀ ਜਿਹੜਾ ਉਹ ਕਰਾਂਗੇ, ਜਿਹਦੇ ਵਿੱਚ ਸਾਡੀ ਸਮੁੱਚੀ ਬਰਾਦਰੀ ਦੇ MLA ਸਾਹਿਬਾਨ, MP ਸਾਹਿਬਾਨ, ਸਾਬਕਾ MP ਔਰ ਸਾਬਕਾ MLA ਸਾਹਿਬਾਨ, ਚੇਅਰਮੈਨ, ਨੰਬਰਦਾਰ ਔਰ ਵੱਡੀ ਗਿਣਤੀ ਵਿੱਚ ਜਿਹੜੇ ਸਾਡੇ ਆਗੂ ਨੇ। ਤੇ ਖਾਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸਾਬਕਾ ਜਿਹੜੇ ਮੁਲਾਜ਼ਮ ਨੇ, ਜਿਹੜੇ ਸਾਡੇ ਬੁੱਧੀਜੀਵੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਵੀ ਆਪਣੀ ਵੱਡੀ ਗਿਣਤੀ 'ਚ ਸ਼ਮੂਲੀਅਤ ਕਰਨ, ਤਾਂ ਜੋ ਬਰਾਦਰੀ ਨੂੰ ਸਮਾਜਿਕ ਕੁਰੀਤੀਆਂ ਤੋਂ ਬਚਾਇਆ ਜਾ ਸਕੇ। ਸਮਾਜਿਕ ਕੁਰੀਤੀਆਂ ਤੋਂ ਜਿਹੜਾ ਜਿਵੇਂ ਨਸ਼ੇ, ਸਮਾਜ ਨੂੰ ਨਸ਼ਾ ਮੁਕਤ ਕਰਨ ਲਈ ਅਸੀਂ ਆਪਣਾ ਜਿਹੜਾ ਪ੍ਰਚਾਰ ਕਰ ਰਹੇ ਹਾਂ ਜਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹਦੇ ਨਾਲ ਨਾਲ ਹੀ ਅਸੀਂ ਜਿਹੜੇ ਵਿਆਹ ਸ਼ਾਦੀਆਂ 'ਚ ਵੱਧ ਖਰਚੇ ਹੁੰਦੇ ਨੇ ਉਹਨਾਂ ਨੂੰ ਘਟਾਉਣ ਲਈ ਸਮਾਜਿਕ ਕੁਰੀਤੀਆਂ ਤੋਂ ਬਚਾਉਣ ਲਈ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਲਈ ਇਹ ਜਿਹੜਾ ਇਕੱਠ ਕਰ ਰਹੇ ਤੇ ਨਾਲ ਹੀ ਜਿਹੜੀ ਸਾਡੀਆਂ ਸਮੱਸਿਆਵਾਂ ਨੇ ਰਾਏ ਸਿੱਖ ਭਾਈਚਾਰੇ ਦੀ, ਜਿਵੇਂ ਸਾਡਾ ਰਾਏ ਸਿੱਖ ਭਲਾਈ ਬੋਰਡ ਬਣਿਆ, ਉਹ ਬਿਲਕੁਲ ਠੰਡੇ ਬਸਤੇ 'ਚ ਪਾ ਕੇ ਰੱਖਿਆ ਸਰਕਾਰਾਂ ਨੇ, ਉਹਨੂੰ ਦੁਬਾਰਾ ਵਿੱਤੀ ਸ਼ਕਤੀਆਂ ਲੈ ਕੇ ਰਿਪੀਟ ਕਰਾਉਣ ਲਈ ਔਰ ਉਹਦੇ ਨਾਲ ਨਾਲ ਜਿਹੜਾ ਐਸਸੀ ਕਮਿਸ਼ਨ ਸਾਡਾ 11 ਮੈਂਬਰੀ ਤੋਂ 5 ਮੈਂਬਰੀ ਕੀਤਾ ਗਿਆ, ਉਹ ਫਿਰ ਦੁਬਾਰਾ ਕੈਬਨਿਟ ਫੈਸਲਾ ਕਰਵਾ ਕੇ ਉਹਨੂੰ 11 ਮੈਂਬਰੀ ਕਰਵਾ ਕੇ ਤੇ ਸਾਡੇ ਭਾਈਚਾਰੇ, ਜਿਹੜਾ ਸਾਡਾ ਭਾਈਚਾਰਾ ਐਸਸੀ ਨਾਲ ਸੰਬੰਧਿਤ ਹੈ, ਉਹਦੇ ਮੈਂਬਰ ਤੇ ਵਾਈਸ ਚੇਅਰਮੈਨ ਜਿਹੜਾ ਲੈਣ ਲਈ ਵੀ ਜਿਹੜਾ ਅਸੀਂ ਉਹ ਮੰਗ ਕਰਾਂਗੇ।
ਜੀ, ਮੈਂ ਤੇਜਾ ਸਿੰਘ, ਸਾਬਕਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਪਿੰਡ ਈਸਾ ਪਾਇੰਗਰੇ ਟੱਪਰੀ। ਮੈਂ ਮੀਡੀਆ ਰਾਹੀਂ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਅਸੀਂ ਰਾਏ ਸਿੱਖ ਕਮਿਊਨਿਟੀ ਦੇ ਜਿੰਨੇ ਵੀ ਮੋਹਤਬਾਰ ਸੱਜਣ ਹੈ, ਜਿਹੜੇ ਅਸੀਂ ਆਪਣੀ ਬਰਾਦਰੀ ਵਿੱਚ ਕਮਜ਼ੋਰੀਆਂ ਨੂੰ ਮੁੱਖ ਰੱਖ ਕੇ ਆਪਦੇ ਕਬੀਲੇ ਨੂੰ ਉੱਚਾ ਚੁੱਕਣ ਵਾਸਤੇ ਹਮੇਸ਼ਾ ਜਿਹੜੇ ਪਹਿਲਾਂ ਪਾਰਟੀਸ਼ਨ ਤੋਂ ਪਹਿਲਾਂ ਧੱਬੇ ਲੱਗੇ ਸੀ, ਜਿਵੇਂ ਜਰਾਇਮ ਪੇਸ਼ਾ ਵਰਗੇ, ਉਹਨਾਂ ਤੋਂ ਅਸੀਂ ਮੁਕਤ ਹੋਏ ਹਾਂ। ਤਾਂ ਇਹਨਾਂ ਦਿਨਾਂ ਨੂੰ ਅਸੀਂ ਮੁੱਖ ਰੱਖ ਕੇ ਅਸੀਂ ਆਪਣਾ ਜਿਹੜਾ ਨਾ ਸਾਲ, ਹਰ ਸਾਲ ਇਸ ਤਰੀਕ ਨੂੰ 30, 31 ਅਗਸਤ ਨੂੰ ਮਨਾਉਂਦੇ ਆਏ ਹਾਂ। ਔਰ ਅਸੀਂ ਇਹਦੀ ਰਹਿਨੁਮਾਈ ਸਾਡੇ ਸਾਥ ਹੰਸਾ ਸਿੰਘ ਕਾਮਰੇਡ ਜੀ ਹਮੇਸ਼ਾ ਕਰਦੇ ਨੇ, ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਕਰਨਗੇ। ਤੋ ਅਸੀਂ ਵੱਧ ਚੜ੍ਹ ਕੇ ਇੱਥੇ ਅਸੀਂ ਇਕੱਠੇ ਹੋ ਕੇ ਆਪਣੀ ਬਰਾਦਰੀ ਦੀਆਂ, ਜਿਵੇਂ ਕਿ ਵਿਆਹ ਸ਼ਾਦੀਆਂ ਵਿੱਚ ਫਜ਼ੂਲ ਖਰਚੇ, ਬਰਾਤਾਂ ਦੀ ਗਿਣਤੀ ਵੱਧ ਜਾਣੀ, ਉਸ ਨੂੰ ਘਟਾਉਣ ਬਾਰੇ ਇਹੋ ਜਿਹੇ ਅਸੀਂ ਜਿਵੇਂ ਕਿ ਅਸੀਂ ਗਰੀਬੀ ਆਣੇ ਆ, ਗਰੀਬੀ ਦੀ ਰੇਖਾ ਵਿੱਚ ਹੈਗੇ ਆ, ਤਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੀ ਬਰਾਦਰੀ ਨੂੰ, ਆਵਦੀ ਕੌਮ ਨੂੰ ਬਚਾਈਏ, ਫਜ਼ੂਲ ਖਰਚਿਆਂ ਤੋਂ ਬਚਾਈਏ ਤੇ ਆਪਣੇ ਆਪ ਨੂੰ ਚੰਗਾ ਸਮਾਜ ਵਿੱਚ ਬਣ ਕੇ ਪੇਸ਼ ਕਰੀਏ।
ਹਲਕਾ ਗੁਰੂ ਸਾਹਿਬ ਤੋਂ ਸਟੇਟ ਕੋਆਰਡੀਨੇਟਰ ਐਸਸੀ ਡਿਪਾਰਟਮੈਂਟ ਪੰਜਾਬ। ਅਸੀਂ ਜੋ ਸਾਡਾ 30, 31 ਅਗਸਤ ਨੂੰ ਰਾਏ ਸਿੱਖ ਸੰਮੇਲਨ ਹੋ ਰਿਹਾ ਹੈ, ਇਹ ਅਸੀਂ 2007 ਵਿੱਚ ਜੋ ਸਾਡਾ ਐਸਸੀ ਦਾ ਦਰਜਾ ਮਿਲਿਆ ਸੀ, ਉਹ ਅਸੀਂ ਹਰ ਸਾਲ ਹੀ ਮਨਾਉਂਦੇ ਆ ਰਹੇ ਹਾਂ। ਉਸੇ ਤਰ੍ਹਾਂ ਹੀ ਹੁਣ ਸਾਡਾ 30, 31 ਅਗਸਤ ਨੂੰ ਅਸੀਂ ਮਨਾ ਰਹੇ ਹਾਂ। ਅਸੀਂ ਆਪਣੇ ਹਲਕਿਆਂ ਵਿੱਚੋਂ ਵੱਧ ਤੋਂ ਵੱਧ ਇੱਥੇ ਲੈ ਕੇ ਪਹੁੰਚਾਂਗੇ ਪਬਲਿਕ, ਔਰ ਇੱਥੇ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹ ਮੰਗਾਂ ਰੱਖੀਆਂ ਜਾਣਗੀਆਂ। ਜਿਵੇਂ ਕਿ ਸਾਡੀਆਂ ਮੰਗਾਂ ਹੈਗੀਆਂ, ਜ਼ਮੀਨਾਂ ਨੂੰ ਤੋੜਿਆ ਗਿਆ ਹੈ, ਉਹਨਾਂ ਬਾਰੇ ਵਿਚਾਰ ਕੇ ਮੰਗਾਂ ਰੱਖੀਆਂ ਜਾਣਗੀਆਂ, ਔਰ ਜੋ ਹਲਕੇ ਰਿਜ਼ਰਵ ਸਾਡੇ ਹੋਣ ਦੇ ਹੈਗੇ ਆ, ਉਹਨਾਂ ਬਾਰੇ ਵੀ ਇੱਥੇ ਵਿਚਾਰ ਕੀਤਾ ਜਾਏਗਾ ਜੀ। ਇਹਨਾਂ ਹੀ ਸ਼ਬਦਾਂ ਨਾਲ ਮੇਰਾ
ਨਾਮ ਰੁਸਤਮ ਹੈ, ਮੈਂ ਐਸਸੀ ਚੇਅਰਮੈਨ ਕਾਂਗਰਸ ਪਾਰਟੀ। ਚਲੋ, ਇਹ ਸਾਡਾ ਰਾਏ ਸਿੱਖ ਸੰਮੇਲਨ ਹੈ, ਭਾਈਚਾਰਾ, ਜੋ ਕਿ 30 ਅਗਸਤ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਅੱਜ ਉਹਦੀ ਸ਼ੁਭ ਮੀਟਿੰਗ ਮਾਤਾ ਨਹਿਰਾਂ ਵਾਲੇ ਮੇਲੇ ਜੀ ਤੇ ਇੱਥੇ ਸਥਾਨ ਤੇ ਹੋਈ ਹੈ ਤੇ ਅਸੀਂ ਵੱਧ ਤੋਂ ਵੱਧ ਗੁਰੂ ਸਾਹਿਬ ਤੋਂ ਇੱਥੇ ਪਹੁੰਚਾਂਗੇ, ਜੋ ਕਿ ਸਾਡੇ ਸਮਾਜ ਵਿੱਚ ਰਾਏ ਸਿੱਖ ਭਾਈਚਾਰੇ ਦੀਆਂ ਕੁਰੀਤੀਆਂ ਨੇ ਔਰ ਜੋ ਸਮੱਸਿਆਵਾਂ ਨੇ, ਸਾਡੇ ਹੰਸਾ ਸਿੰਘ ਕਾਮਰੇਡ, ਜੋ ਕਿ ਪੰਜਾਬ ਨਹੀਂ ਸਾਰੇ ਇੰਡੀਆ ਦੇ ਜੇ ਕਿ ਰਾਏ ਸਿੱਖ ਸਮਾਜ ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਬਰੀਕੀ ਨਾਲ ਉਹਨਾਂ ਨੇ ਦੱਸਿਆ ਵੀ ਜੋ ਮੁਸ਼ਕਲਾਤ ਨੇ ਉਹ ਦੂਰ ਕਰਾਂਗੇ।
ਸਾਰਾ ਜੋ ਹੱਲ ਕੀਤਾ ਜਾਵੇਗਾ, ਉਹਨਾਂ ਪ੍ਰਤੀ ਸੰਮੇਲਨ ਹੈ। ਪਹੁੰਚੋ ਸਾਰੇ, ਵੱਧ ਤੋਂ ਵੱਧ ਅਸੀਂ ਇਕੱਠ ਕਰਾਂਗੇ।
ਪ੍ਰਧਾਨ ਗੱਟੀ ਅਸੀਂ ਰਿਮੇ ਕੇ ਸੈਨੀਵਾਲ ਬਾਰਡਰ ਤੋਂ ਜੀ। ਮੈਂ ਰਾਏ ਸਿੱਖ ਸੰਮੇਲਨ ਦੇ ਅੱਜ ਤਿਆਰੀ ਦੇ ਵਿੱਚ ਇਕੱਠ ਕੀਤਾ ਸੀ ਮਾਤਾ ਨਹਿਰਾਂ ਵਾਲੀ ਤੇ। ਰਾਏ ਸਿੱਖ ਬਰਾਦਰੀ ਦੇ ਸਾਰੇ ਆਗੂ ਸਾਹਿਬਾਨ ਇਕੱਠੇ ਹੋਏ ਸੀ, ਜਿਹਦੇ ਵਿੱਚ ਅਸੀਂ ਮੰਗ ਰੱਖੀ ਹੈ ਕਿ ਸਾਡੀਆਂ ਜਿਹੜੀ ਜ਼ਮੀਨਾਂ ਟੁੱਟ ਚੁੱਕੀਆਂ ਨੇ, ਮਾਲਕੀ ਟੁੱਟ ਚੁੱਕੀਆਂ ਨੇ, ਸੱਤ ਵਿੱਚ ਇੱਕ ਹੋਈਆਂ ਸੀ, ਉਸ ਸੰਬੰਧ ਅਸੀਂ ਇਕੱਠ ਹੋ ਕੇ ਤੇ ਇਸ ਮੁੱਦਾ ਚੱਕਾਂਗੇ ਵੀ ਜਿਹੜੀਆਂ ਸਾਡੀ ਟੁੱਟੀਆਂ ਨੇ ਔਰ ਜਿਹੜੀਆਂ ਨਵੀਆਂ ਹੋਣ ਵਾਲੀਆਂ ਨੇ, ਸਾਡੀ ਮਾਲਕ ਬਣਾਇਆ ਜਾਵੇ। ਸਾਨੂੰ ਬਾਰਡਰ ਵਾਸਤੇ ਲੋਕਾਂ ਨੂੰ ਇਹ ਜ਼ਰੂਰ ਸਹੂਲਤ ਮਿਲਣੀ ਚਾਹੀਦੀ ਹੈ, ਸਾਡੀ ਮਾਲਕੀਆਂ ਕੀਤੀਆਂ ਜਾਣ।